ਸਫਾਈ ਦੀ ਸਰਵੇਖਣ ਦੀ ਗੱਲ ਕਰੀਏ, ਸਰਵੇਖਣ ਨੂੰ ਲੈ ਕੇ ਫਰੀਦਕੋਟ ਜ਼ਿਲ੍ਹੇ ਦਾ ਕੋਟਕਪੂਰਾ ਕਸਬਾ ਸਭ ਤੋਂ ਉੱਪਰ ਹੈ, 106 ਰੈਂਕ ਤੇ ਪਹੁੰਚ ਗਿਆ।
ਇਹ ਜੀ ਦਿਨੋਂ ਦਿਨ ਥੱਲੇ ਆਈ ਜਾਂਦਾ ਪਿਆ, ਨਾ ਕੋਈ ਸਫਾਈ ਦਾ ਹੈ ਹੀ ਨਹੀਂ, ਚੰਗੀ ਤਰ੍ਹਾਂ ਪ੍ਰਬੰਧ ਹੀ ਹੈ ਨਹੀਂ ਗਾ ਜੀ। ਜਿੱਥੇ ਜੀ ਕਰਦਾ ਉੱਥੇ ਸਿੱਟੀ ਜਾਂਦੇ ਆ ਜੀ, ਨਾ ਕੋਈ ਛੇਤੀ ਚੱਕਣ ਆਉਂਦਾ। ਜਦੋਂ ਇੱਥੇ ਪੂਰਾ ਡੰਪ ਲੱਗ ਜਾਂਦਾ, ਫਿਰ JBC machine ਲਾ ਕੇ ਫਿਰ ਚੁਕਾਉਣ ਲੱਗ ਜਾਂਦੇ ਆ ਜੀ।
ਇੱਕ ਮੇਨ bus stand ਆ ਇਹ, ਇੱਥੇ ਹਰ ਇੱਕ ਸ਼ਹਿਰ ਦਾ ਬੰਦਾ ਆਉਂਦਾ ਤੇ ਜਾਂਦਾ ਤੇ ਉਹ ਦੇਖਦਾ ਵੀ ਕੋਟਕਪੂਰੇ ਦੀ ਸ਼ਾਨ ਹੈ ਇਹ ਇੱਕ ਹਿਸਾਬ ਦੀ, ਜਿਹੜੇ ਹਾਲਾਤ ਹੈ ਇਹ ਸ਼ਾਨ ਦਿਖ ਰਹੀ ਹੈ ਸਾਨੂੰ ਤਾਂ। ਇਹ ਹੁਣ ਜਾਨਵਰ ਹੈ, ਇੱਥੇ ਆ ਜਾਂਦੇ ਆ, ਫਿਰ ਇੱਥੇ ਜਦੋਂ ਜਾਨਵਰ ਇਕੱਠੇ ਹੋ ਜਾਂਦੇ ਫਿਰ ਇਹ ਲੜਦੇ ਆ ਆਪਸ ਵਿੱਚ, ਫਿਰ ਉਹ ਲੜ ਕੇ ਬਾਹਰ ਭੱਜਦੇ ਆ, ਰੋਡ ਤੇ ਕਿਸੇ ਨਾਲ ਗੱਡੀ 'ਚ ਵੱਜਦੇ ਆ, ਕਿਸੇ ਦਾ ਨੁਕਸਾਨ ਹੁੰਦਾ। ਇਹ ਤੁਹਾਨੂੰ ਪਤਾ ਜਾਨਵਰ ਨੇ ਕਿਹੜਾ ਦੇਖਣਾ, ਜਿੱਧਰ ਨੂੰ ਮਰਜ਼ੀ ਭੈਣ 'ਚ ਪੈਣਾ।
ਪਹਿਲੀ ਗੱਲ ਤਾਂ bus stand ਆ, bus stand ਦੇ ਵਿੱਚ ਡੰਪ ਚਾਹੀਦਾ ਹੀ ਨਹੀਂ। ਅਸੀਂ ਬਹੁਤ ਵਾਰੀ ਇਹਨਾਂ ਨੂੰ ਬੇਨਤੀ ਕੀਤੀ ਹੈ ਪ੍ਰਸ਼ਾਸਨ ਨੂੰ ਵੀ ਇਹਨੂੰ ਇੱਥੋਂ ਮਤਲਬ ਸਾਈਕਲ ਸਟੈਂਡ ਬਣਾਇਆ ਜਾਵੇ। ਉਹ ਜਿਹੜਾ ਸਾਈਕਲ ਸਟੈਂਡ ਆ ਉਹ 2-3 ਫੁੱਟ ਡੂੰਘਾ ਥੱਲੇ, ਜਦੋਂ ਮੀਂਹ ਆਉਂਦਾ ਪਾਣੀ ਨਾਲ ਭਰ ਜਾਂਦਾ ਤੇ ਨਾਲੇ ਆਮਦਨ ਦਾ ਕੋਈ ਵਾਧਾ ਹੋਊਗਾ। ਤੇ ਇਹ ਸਫਾਈ ਪੱਖੋਂ ਤਾਂ ਜੀ ਬਹੁਤ ਜ਼ਿਆਦਾ ਮਤਲਬ ਨੀਵਾਂ ਜਾ ਰਿਹਾ ਕੋਟਕਪੂਰਾ ਤੇ ਫਰੀਦਕੋਟ।
ਸਫਾਈ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਸਰਕਾਰਾਂ ਵੱਲੋਂ ਕਰੋੜਾਂ ਰੁਪਏ ਖਰਚੇ ਜਾਂਦੇ ਨੇ। ਤਾਂ ਸਰਵੇਖਣ ਦੇ ਦੌਰਾਨ ਆਪਾਂ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਰੀਦਕੋਟ ਜ਼ਿਲ੍ਹਾ ਇਸ ਵਾਰ, ਤਸਵੀਰਾਂ ਵੀ ਤੁਹਾਨੂੰ ਨਾਲ ਦੀ ਨਾਲ ਦਿਖਾਉਣੇ ਆ। ਸਰਵੇਖਣ ਦੌਰਾਨ ਪਹਿਲਾਂ ਪਿਛਲੇ ਸਮੇਂ ਦੇ ਵਿੱਚ 10ਵੇਂ ਨੰਬਰ ਤੇ ਸੀਗਾ, ਤਾਂ ਇਸ ਵਾਰ ਫਰੀਦਕੋਟ 78 ਨੰਬਰ ਤੇ ਪਹੁੰਚ ਗਿਆ। ਨਾਲ ਜੇ ਆਪਾਂ ਕੋਟਕਪੂਰਾ ਦੀ ਗੱਲ ਕਰੀਏ, ਕੋਟਕਪੂਰਾ ਇਸ ਵਾਰ 106 ਨੰਬਰ ਤੇ ਪਹੁੰਚ ਚੁੱਕਿਆ ਹੈ। ਸਰਵੇ ਦੇ ਜਿਹੜੇ ਉਹਨਾਂ ਵੱਲੋਂ ਰੈਂਕ ਜਿਹੜੇ ਜਨਤਕ ਕੀਤੇ ਗਏ ਨੇ, ਉਸ ਆਧਾਰ ਤੇ ਜੈਤੋ ਕਸਬਾ ਹੈ ਫਰੀਦਕੋਟ ਜ਼ਿਲ੍ਹੇ ਦਾ, ਉਹ 101 ਨੰਬਰ ਤੇ ਪਹੁੰਚ ਚੁੱਕਿਆ ਹੈ। ਹਾਲਾਂਕਿ ਸਰਕਾਰਾਂ ਵੱਲੋਂ ਪੂਰੇ ਜਿਹੜੇ ਕੰਧਾਂ ਤੇ ਇਹ ਬੋਰਡ ਵੀ ਛਾਪੇ ਜਾਂਦੇ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਹੀ, ਗਿੱਲਾ ਕੂੜਾ ਕਿਹੜੇ ਡੱਬਿਆਂ ਦੇ ਵਿੱਚ ਪਾਉਣਾ, ਫਲਾਂ ਅਤੇ ਸਬਜ਼ੀਆਂ ਦੇ ਛਿਲਕੇ, ਰਸੋਈ ਦਾ ਬਚਿਆ ਖਾਣਾ, ਪੱਤੀ, ਚਾਹ ਆਦਿ, ਉਹ ਸਾਰਾ ਵੱਖਰਾ ਵੱਖਰਾ ਸੁੱਕਾ ਕੂੜਾ, ਤਾਂ ਵੱਖਰੇ ਵੱਖਰੇ ਤਰੀਕੇ ਦੇ ਨਾਲ ਇਹ ਸਰਕਾਰਾਂ ਪੈਸੇ ਖਰਚਦੀਆਂ ਨੇ। ਪਰ ਜ਼ਮੀਨ ਪੱਧਰ ਤੇ ਦੇਖੀਏ ਤਾਂ ਹਾਲਾਤ ਬਹੁਤ ਮਾੜੇ ਨੇ। ਤਸਵੀਰਾਂ ਤੁਹਾਨੂੰ ਫਰੀਦਕੋਟ ਦੇ ਕੋਟਕਪੂਰਾ ਹਲਕੇ ਦੀਆਂ ਵਿਖਾਉਂਦੇ ਆ, ਕਿਉਂਕਿ ਕੋਟਕਪੂਰਾ ਹਲਕਾ ਸਭ ਤੋਂ ਉੱਪਰ ਜਾ ਚੁੱਕਾ ਹੈ ਗੰਦਗੀ ਨੂੰ ਲੈ ਕੇ। ਤਾਂ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਲੋਕਾਂ ਦੇ ਵਿੱਚ ਕਾਫੀ ਇਸ ਦੇ ਨਾਲ ਬਿਮਾਰੀਆਂ ਫੈਲਣ ਦਾ ਜਿਹੜਾ ਖਦਸ਼ਾ ਜ਼ਰੂਰ ਜਿਹੜਾ ਦੇਖਣ ਨੂੰ ਮਿਲਦਾ ਹੈ। ਕੀ ਨਾਂ ਜੀ?
ਰਕੇਸ਼ ਕੁਮਾਰ ਜੀ।
ਰਕੇਸ਼ ਜੀ, ਸਫਾਈ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਫਾਈ ਨੂੰ ਤੁਹਾਡੇ ਸਾਹਮਣੇ ਹੈ ਜੀ, ਗੰਦ ਬਹੁਤ ਜ਼ਿਆਦਾ ਖਿਲ ਰਿਹਾ ਹੁੰਦਾ ਜੀ ਇੱਥੇ ਅੱਡੇ ਦੇ ਵਿੱਚ, bus stand ਦੇ ਵਿੱਚ ਖਿਲਰਨਾ ਨਹੀਂ ਚਾਹੀਦਾ ਜੀ ਇੰਨਾ, ਸਫਾਈ ਹੋਣੀ ਚਾਹੀਦੀ ਹੈ ਜੀ। ਅੱਡੇ ਦੇ ਵਿੱਚ ਤਾਂ ਜਦੋਂ ਨਹੀਂ ਆਉਂਦੇ ਲੇਬਰ ਵਾਲੇ ਆਪਣਾ ਸਫਾਈ ਸੇਵਕ, ਉਦੋਂ ਬਸ ਐਂ ਹੀ ਗੰਦ।
ਕਸੂਰ ਕਿਹਦੇ ਆ ਇਹ?
ਇਹ ਤਾਂ ਸਰਕਾਰਾਂ ਦੇ ਹੀ ਹੁੰਦੇ ਆ ਜੀ ਕਸੂਰ।
ਲੋਕਾਂ ਦਾ ਵੀ ਕਸੂਰ ਮੰਨਦੇ ਹੋ ਕਿਤੇ ਨਾ ਕਿਤੇ?
ਹਾਂਜੀ, ਲੋਕੀ ਵੀ ਬਹੁਤ ਸਿੱਟ ਕੇ ਜਾਂਦੇ ਆ ਜੀ ਇੱਥੇ, ਲੋਕਾਂ ਨੂੰ ਰੋਕਣਾ ਚਾਹੀਦਾ ਹੈਗਾ। ਤੜਕੇ ਤੜਕੇ ਸਕੂਟਰਾਂ 'ਤੇ ਆਣ ਕੇ ਸਿੱਟ ਸੁੱਟ ਜਾਂਦੇ ਆ ਜੀ ਗੰਦ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਾਡੇ ਸਫਾਈ ਹੋਣੀ ਚਾਹੀਦੀ ਜੀ ਬਸ, ਹੋਰ ਇਹਦੇ ਉੱਤੇ ਹੋਣਾ ਹੁਣ ਕੀ ਹੈ। ਘਰ ਚੱਕ ਦੇ ਘਰਾਂ ਦੇ ਇੱਥੇ ਲਿਆ ਕੇ ਸੁੱਟ ਦਿੰਦੇ ਆ ਮੁੜ ਕੇ ਬਸ।
ਸਫਾਈ ਰੱਖਣੀ ਚਾਹੀਦੀ ਇਹਨਾਂ ਨੂੰ। ਕੋਈ ਵੀ ਸਰਕਾਰ ਹੈ ਜਾਂ ਕੋਈ ਵੀ ਕੂੜਾ ਸੁੱਟਦੇ ਆ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਨਾ ਸੁੱਟੀਏ। ਆਹ ਵੇਖ ਲਓ, ਆਟੋ ਐ ਖੜ੍ਹੇ, ਵੇਖੋ ਗੰਦ 'ਚ ਖੜ੍ਹੇ ਨੇ।
ਤਾਂ ਲੋਕਾਂ ਨੂੰ ਵੀ ਚਾਹੀਦਾ ਹੈ, ਲੋਕ ਵੀ ਜ਼ਰੂਰ ਸੋਚਣ ਇਸ ਗੱਲ ਨੂੰ ਲੈ ਕੇ। ਜੇਕਰ ਲੋਕ ਸੋਚਣਗੇ ਤਾਂ ਕਿਤੇ ਨਾ ਕਿਤੇ ਜਿਹੜਾ ਸਾਥ ਦੇਣਗੇ, ਕਮੇਟੀਆਂ ਦਾ ਸਾਥ ਦੇਣਗੇ, ਉਸ ਦੇ ਨਾਲ ਜ਼ਰੂਰ ਜਿਹੜਾ ਫਾਇਦਾ ਹੋ ਸਕਦਾ ਹੈ। ਤਾਂ ਹੋਰ ਵੀ ਲੋਕ ਇੱਥੇ ਸਾਡੇ ਨਾਲ ਨੇ, ਕਿਉਂਕਿ ਲਗਾਤਾਰ ਜਿਹੜੇ ਸਵਾਲ ਉਹਨਾਂ ਵੱਲੋਂ ਖੜੇ ਕੀਤੇ ਜਾ ਰਹੇ ਨੇ, ਗੱਲਬਾਤ ਉਹਨਾਂ ਦੇ ਨਾਲ ਵੀ ਕਰਦੇ ਹਾਂ। ਕੀ ਕਹਿਣਾ ਹੈ? ਕੀ ਨਾਂ ਜੀ?
ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਜਸਕਰਨ ਜੀ, ਕਿਵੇਂ ਦੇਖਦੇ ਹੋ ਜੇ ਆਪਾਂ ਸਫਾਈ ਦੀ ਸਰਵੇਖਣ ਦੀ ਗੱਲ ਕਰੀਏ, ਸਰਵੇਖਣ ਨੂੰ ਲੈ ਕੇ ਫਰੀਦਕੋਟ ਜ਼ਿਲ੍ਹੇ ਦਾ ਕੋਟਕਪੂਰਾ ਕਸਬਾ ਸਭ ਤੋਂ ਉੱਪਰ ਹੈ, 106 ਰੈਂਕ ਤੇ ਪਹੁੰਚ ਗਿਆ।
ਇਹ ਜੀ ਦਿਨੋਂ ਦਿਨ ਥੱਲੇ ਆਈ ਜਾਂਦਾ ਪਿਆ ਨਾ, ਕੋਈ ਸਫਾਈ ਦਾ ਹੈ ਹੀ ਨਹੀਂ, ਚੰਗੀ ਤਰ੍ਹਾਂ ਪ੍ਰਬੰਧ ਹੀ ਹੈ ਨਹੀਂ ਗਾ ਜੀ। ਜਿੱਥੇ ਜੀ ਕਰਦਾ ਉੱਥੇ ਸਿੱਟੀ ਜਾਂਦੇ ਆ ਜੀ, ਨਾ ਕੋਈ ਛੇਤੀ ਚੱਕਣ ਆਉਂਦਾ। ਜਦੋਂ ਇੱਥੇ ਪੂਰਾ ਡੰਪ ਲੱਗ ਜਾਂਦਾ, ਫਿਰ JCB machine ਲਾ ਕੇ ਫਿਰ ਚੁਕਾਉਣ ਲੱਗ ਜਾਂਦੇ ਆ ਜੀ। ਜੇ ਇਹਦੇ ਨਾਲ ਹੀ ਪਹਿਲਾਂ ਹੀ ਮਤਲਬ ਨਾਲ ਦੀ ਨਾਲ ਚੱਕਿਆ ਜਾਵੇ ਤਾਂ ਚੰਗੀ ਗੱਲ ਆ। ਪਹਿਲੀ ਗੱਲ ਤਾਂ bus stand ਆ, bus stand ਦੇ ਵਿੱਚ ਡੰਪ ਚਾਹੀਦਾ ਹੀ ਨਹੀਂ। ਅਸੀਂ ਬਹੁਤ ਵਾਰੀ ਇਹਨਾਂ ਨੂੰ ਬੇਨਤੀ ਕੀਤੀ ਹੈ ਪ੍ਰਸ਼ਾਸਨ ਨੂੰ ਵੀ ਇਹਨੂੰ ਇੱਥੋਂ ਮਤਲਬ ਸਾਈਕਲ ਸਟੈਂਡ ਬਣਾਇਆ ਜਾਵੇ। ਉਹ ਜਿਹੜਾ ਸਾਈਕਲ ਸਟੈਂਡ ਆ, ਉਹ 2-3 ਫੁੱਟ ਡੂੰਘਾ ਥੱਲੇ, ਜਦੋਂ ਮੀਂਹ ਆਉਂਦਾ ਪਾਣੀ ਨਾਲ ਭਰ ਜਾਂਦਾ ਤੇ ਨਾਲੇ ਆਮਦਨ ਦਾ ਕੋਈ ਵਾਧਾ ਹੋਊਗਾ। ਤੇ ਇਹ ਸਫਾਈ ਪੱਖੋਂ ਤਾਂ ਜੀ ਬਹੁਤ ਜ਼ਿਆਦਾ ਮਤਲਬ ਨੀਵਾਂ ਜਾ ਰਿਹਾ ਕੋਟਕਪੂਰਾ ਤੇ ਫਰੀਦਕੋਟ ਜ਼ਿਲ੍ਹਾ ਜੀ।
ਦੇਖੋ ਜੀ, ਇੱਕ ਮੇਨ bus stand ਆ ਇਹ, ਇੱਥੇ ਹਰ ਇੱਕ ਸ਼ਹਿਰ ਦਾ ਬੰਦਾ ਆਉਂਦਾ ਤੇ ਜਾਂਦਾ ਤੇ ਉਹ ਦੇਖਦਾ ਵੀ ਕੋਟਕਪੂਰੇ ਦੀ ਸ਼ਾਨ ਹੈ ਇੱਕ ਹਿਸਾਬ ਦੀ, ਜਿਹੜੇ ਹਾਲਾਤ ਹੈ ਇਹ ਸ਼ਾਨ ਦਿਖ ਰਹੀ ਹੈ ਸਾਨੂੰ ਤਾਂ ਵੀ ਇੱਥੇ ਇਹ ਗੰਦ ਪਾ ਜਾਂਦੇ ਆ ਨਾ, ਲੈ ਕੇ ਸੱਟ ਜਾਂਦੇ। ਇਹਦੇ ਲਈ ਕੋਈ ਪ੍ਰਬੰਧ ਹੋਣਾ ਚਾਹੀਦਾ, ਗੌਰਮੈਂਟ ਨੂੰ ਪ੍ਰਬੰਧ ਕਰਨਾ ਚਾਹੀਦਾ। ਇਹ ਹੁਣ ਜਾਨਵਰ ਹੈ, ਇੱਥੇ ਆ ਜਾਂਦੇ ਆ, ਫਿਰ ਇੱਥੇ ਜਦੋਂ ਜਾਨਵਰ ਇਕੱਠੇ ਹੋ ਜਾਂਦੇ ਫਿਰ ਇਹ ਲੜਦੇ ਆਪਸ ਵਿੱਚ, ਫਿਰ ਉਹ ਲੜ ਕੇ ਬਾਹਰ ਭੱਜਦੇ ਆ, ਰੋਡ ਤੇ ਕਿਸੇ ਨਾਲ ਗੱਡੀ 'ਚ ਵੱਜਦੇ ਆ, ਕਿਸੇ ਦਾ ਨੁਕਸਾਨ ਹੁੰਦਾ। ਇਹ ਤੁਹਾਨੂੰ ਪਤਾ ਜਾਨਵਰ ਨੇ ਕਿਹੜਾ ਦੇਖਣਾ, ਜਿੱਧਰ ਨੂੰ ਮਰਜ਼ੀ ਭੈਣ 'ਚ ਪੈਣਾ। ਇਹਦੇ ਤੇ ਹੁਣ ਮੱਛਰ ਵੀ ਬਣਦਾ ਆ, ਗੰਦਗੀ ਆ। ਜਦੋਂ ਇੱਥੇ ਖੜ ਗਿਆ, ਹੁਣ ਜਿਵੇਂ ਕਿਸੇ ਪਏ ਆ ਲਿਫਾਫੇ ਪਏ ਆ, ਪੰਨੀ ਪਈ ਆ, ਇਹ ਪਬਲਿਕ ਪਲੇਸ ਹੈ।
ਪਬਲਿਕ ਪਲੇਸ ਹੈ ਇਹ।
ਦੇਖੋ ਨਾ, ਇੱਥੇ ਮੱਛਰ ਬਣ ਜਾਣਾ ਜਦੋਂ ਇੱਥੇ ਲਿਫਾਫੇ ਤੇ ਪਾਣੀ ਖੜ ਗਿਆ, ਉਹ ਤਰੇਲ ਆ ਗਈ ਜਾਂ ਕੋਈ ਪਾਣੀ ਲਿਫਾਫੇ 'ਚ ਆ ਹੀ ਜਾਂਦਾ, ਉਹਦੇ ਨਾਲ ਮੱਛਰ ਤਾਂ ਪੈਦਾ ਹੋਣਾ ਹੀ ਹੋਣਾ ਤੇ ਬਿਮਾਰੀਆਂ ਤਾਂ ਲੱਗਣੀਆਂ ਲੱਗਣੀਆਂ ਜੀ। ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਦਾ ਕੋਈ ਕਿਤੇ ਸਾਈਡ ਤੇ ਕੀਤਾ ਜਾਵੇ ਪ੍ਰਬੰਧ ਇਹਦਾ। ਨਾਲੇ ਵੀ ਜਿਵੇਂ ਹੁਣ ਜਾਨਵਰ ਭੱਜਦੇ ਆ, ਲੜਦੇ ਇੱਕ ਦੂਜੇ 'ਚ ਵੱਜਦੇ ਆ, ਇੱਥੇ ਕਿਸੇ ਦੇ ਸੱਟ ਫੇਟ ਵੀ ਵੱਜ ਸਕਦੀ ਆ ਜੀ।
ਕਸੂਰ ਕਿਹਦਾ ਮੰਨਦੇ ਹੋ? ਕਮੇਟੀ ਦਾ ਮੰਨਦੇ ਹੋ, ਮੌਜੂਦਾ ਜ਼ਿਲ੍ਹਾ ਪ੍ਰਸ਼ਾਸਨ ਦਾ ਮੰਨਦੇ ਹੋ, ਸਰਕਾਰਾਂ ਦਾ ਮੰਨਦੇ ਹੋ ਜਾਂ ਲੋਕਾਂ ਦਾ?
ਨਹੀਂ, ਇਹ ਪ੍ਰਸ਼ਾਸਨ ਦਾ ਕਸੂਰ ਹੀ ਹੈ ਜੀ। ਜਿਹੜੀ ਸਫਾਈ ਤਾਂ ਪ੍ਰਸ਼ਾਸਨ ਨੇ ਕਰਾਉਣੀ ਹੈ ਨਾ ਜੀ। ਖਾਸ ਕਰਕੇ bus stand ਤੋਂ ਤਾਂ ਇਹ ਚੱਕਿਆ ਹੀ ਜਾਣਾ ਚਾਹੀਦਾ, ਇਹ ਹੋਣਾ ਹੀ ਨਹੀਂ ਚਾਹੀਦਾ ਗੰਦ ਜੀ ਇੱਥੇ। ਜਦੋਂ ਇੱਥੇ ਨੁਕਸਾਨ ਹੋਣ ਦਾ ਡਰ ਵੀ ਹੈ ਜੀ। ਹੁਣ ਪਸ਼ੂ ਖੜੇ ਆ, ਜਿਵੇਂ ਲੜ ਪਏ ਆਪਸ ਵਿੱਚ, ਤਾਂ ਉਧਰੋਂ ਬੱਸਾਂ ਆਉਂਦੀਆਂ, ਉਧਰੋਂ ਪਬਲਿਕ ਵੀ ਆਉਂਦੀ ਆ, ਕਿਸੇ ਦਾ ਵੀ ਨੁਕਸਾਨ ਹੋ ਸਕਦਾ ਜੀ।
ਲੋਕਾਂ ਨੂੰ ਵੀ ਸਾਥ ਦੇਣਾ ਚਾਹੀਦਾ।
ਹਾਂਜੀ ਹਾਂਜੀ।
ਜਿਵੇਂ ਹੁਣ ਸਰਕਾਰਾਂ ਨੇ ਇੰਨਾ ਪੈਸਾ ਤਾਂ ਜ਼ਰੂਰ ਖਰਚੀ ਜਾਂਦੀਆਂ, ਸਰਕਾਰਾਂ ਨੂੰ ਵੀ ਕਿਤੇ ਨਾ ਕਿਤੇ ਸਖਤੀ ਤਾਂ ਵਰਤਣੀ ਚਾਹੀਦੀ ਹੈ।
ਜ਼ਰੂਰ ਜੀ, ਬਿਲਕੁਲ ਸਖਤੀ ਵਰਤਣੀ ਚਾਹੀਦੀ ਹੈ ਜੀ। ਜਿਹੜੇ ਅੱਗੇ ਵਰਕਰ ਆ ਉਹਨਾਂ ਨੂੰ ਕਹਿਣਾ ਚਾਹੀਦਾ ਆ।
ਕਿਉਂ, ਕੀ ਕਾਰਨ ਕੀ ਹੈ ਫਿਰ 106 ਨੰਬਰ ਤੇ ਪਹੁੰਚ ਗਿਆ ਕੋਟਕਪੂਰਾ?
ਦੇਖੋ, ਕਾਰਨ ਤਾਂ ਜਦੋਂ ਹੁਣ ਨਰਮਾਈ ਆ ਵੇਖਿਆ ਜਾਵੇ ਤਾਂ, ਜਦੋਂ ਕਿਸੇ ਤੇ ਸਖਤੀ ਨਹੀਂ ਕੀਤੀ ਜਾ ਰਹੀ, ਮੇਨ ਤਾਂ ਮੁੱਦਾ ਉਹੀ ਹੈ ਨਾ ਕਿ ਇਹਨਾਂ ਦੀ ਕੋਈ ਜਗ੍ਹਾ ਬਣੇ ਸਪੈਸ਼ਲ, ਕਿਤੇ ਨਾ ਕਿਤੇ ਇਹਦਾ ਕੋਈ ਪ੍ਰਬੰਧ ਕੀਤਾ ਜਾਵੇ ਜਿਹੜਾ ਦਿਖੇ ਨਾ। ਇਹ ਹੁਣ ਇਹ ਲੋਕਾਂ ਨੂੰ ਦਿਖ ਰਿਹਾ ਸ਼ਰੇਆਮ, ਇਹ ਬੇਇੱਜ਼ਤੀ ਕਿਹਦੀ ਹੈ? ਕੋਟਕਪੂਰਾ ਸ਼ਹਿਰ ਦੀ ਹੈ। ਤੇ ਜਿੱਥੋਂ ਦੇ ਕਿ ਸਾਡੇ ਐਮਐਲਏ ਕੁਲਤਾਰ ਸਿੰਘ ਸੰਧਵਾਂ, ਜਿਹੜੇ ਕਿ ਮੌਜੂਦਾ ਸਪੀਕਰ ਸਾਹਿਬ ਨੇ, ਤੇ ਅਸੀਂ ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਵੀ ਇਹ ਜਿਹੜੇ ਕੋਟਕਪੂਰੇ ਦਾ ਉਹਨਾਂ ਦਾ ਹਲਕਾ ਆਉਂਦਾ ਹੈ।
ਇਹ ਤਾਂ bus stand ਤੇ ਸਾਈਡ ਤੇ ਹੈ। ਜਦੋਂ ਆਪਾਂ ਕੋਟਕਪੂਰੇ ਤੋਂ ਇੱਥੋਂ ਬੱਤੀਆਂ ਵਾਲੇ ਚੌਂਕ ਤੋਂ ਮੁਕਤਸਰ ਸਾਹਿਬ ਨੂੰ ਜਾਂਦੇ ਹਾਂ, ਪੁਲ ਚੜ੍ਹਦੇ ਹਾਂ, ਪੁਲ ਦੇ ਵਿਚਾਲੇ ਬਿਲਕੁਲ ਵਿਚਕਾਰ ਪਿਆ ਉੱਥੇ।
ਹਾਂ, ਬਿਲਕੁਲ ਸਾਰੇ ਥਾਵਾਂ ਤੇ ਪਿਆ ਜੀ, ਤੁਸੀਂ ਦੇਖ ਲਓ। ਇਹਦਾ ਕੋਈ ਸਿਸਟਮ ਨੂੰ ਪ੍ਰਬੰਧ ਕਰਨਾ ਚਾਹੀਦਾ ਵੀ ਹਾਂ ਵੀ ਲੋਕਾਂ ਨੂੰ ਵੀ ਪਰੇਸ਼ਾਨੀ ਹੁੰਦੀ ਆ ਹਨਾ। ਬੜੇ ਤੁਸੀਂ ਦੇਖੋ ਕਿਤੇ ਧਿਆਨ ਨਾਲ, ਲੋਕ ਆਉਂਦੇ ਆ, ਉਹ ਰੁਮਾਲ ਬੰਨ੍ਹਦੇ ਆ, ਕਿਉਂਕਿ ਸਮੈਲ ਬਹੁਤ ਆਉਂਦੀ ਹੈ ਜੀ ਇੱਥੋਂ।
ਤਾਂ bus stand ਦੇ ਵਿੱਚ ਅਸੀਂ ਮੌਜੂਦ ਹਾਂ, ਤਸਵੀਰਾਂ ਦਿਖਾਉਂਦੇ ਹਾਂ ਕਿਉਂਕਿ ਬਿਲਕੁਲ bus stand ਨਜ਼ਦੀਕ ਹੈ। ਤਾਂ ਇਸ bus stand ਦੇ ਵਿੱਚ ਇੰਨੇ ਬੁਰੇ ਹਾਲਾਤ ਨੇ। ਜੇ ਆਪਾਂ ਗੱਲ ਕਰੀਏ ਰੋਡ ਦੀ, ਤਾਂ ਰੋਡ ਵੀ ਜਿਹੜਾ ਬੱਤੀਆਂ ਵਾਲੇ ਚੌਂਕ ਤੋਂ ਜਦੋਂ ਮੁਕਤਸਰ ਸਾਹਿਬ ਨੂੰ ਜਾਂਦੇ ਹਾਂ, ਬਿਲਕੁਲ ਰੋਡ ਦੇ ਵਿਚਕਾਰ ਬਹੁਤ ਵੱਡਾ ਕੂੜੇ ਦਾ ਢੇਰ ਲੱਗਿਆ ਹੋਇਆ ਹੈ। ਤਾਂ ਜਿੱਥੋਂ ਦੀ ਲੋਕਾਂ ਨੇ ਲੰਘਣਾ ਹੈ, ਜਿਵੇਂ ਹੁਣ ਇਹਨਾਂ ਨੇ ਦੱਸਿਆ ਹੈ ਕਿ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਚਾਹੀਦਾ ਹੈ ਤੇ ਨਾਲ ਸਰਕਾਰਾਂ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ। ਆਹ ਦੇਖ ਲਓ, ਤੁਸੀਂ ਤਸਵੀਰਾਂ ਦੇਖਦੇ ਹੋ ਕੀ ਹਾਲਾਤ ਨੇ bus stand ਦੇ, ਕਿਉਂਕਿ ਬੱਚੇ ਵੀ ਖੜ੍ਹੇ ਨੇ ਇੱਥੇ, ਬਜ਼ੁਰਗ ਵੀ ਖੜ੍ਹੇ ਨੇ, ਤਾਂ ਸਾਰੇ ਲੋਕ ਇੱਥੇ ਮੌਜੂਦ ਨੇ। ਤਾਂ ਇਹ ਕਿਤੇ ਨਾ ਕਿਤੇ ਵੱਡੀਆਂ ਬਿਮਾਰੀਆਂ ਦਾ ਕਾਰਨ ਵੀ ਇਹ ਬਣ ਸਕਦਾ ਹੈ। ਤਾਂ ਗੱਲਬਾਤ ਅਧਿਕਾਰੀਆਂ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ।
ਜਿਵੇਂ ਕਿ ਤੁਸੀਂ ਦੱਸਿਆ ਕਿ ਸਵੱਛਤਾ ਸਰਵੇਖਣ ਰੈਂਕਿੰਗ ਪਿਛਲੇ ਸਾਲ ਦੀ ਕੰਪੈਰੀਜ਼ਨ ਵਿੱਚ ਇਸ ਸਾਲ ਪਿੱਛੇ ਆਈ ਹੈ ਫਰੀਦਕੋਟ, ਕੋਟਕਪੂਰਾ, ਜੈਤੋ ਦੀ ਵੀ। ਇਹ ਸਾਡੇ ਲਈ ਵੀ ਇੱਕ ਸਬਕ ਹੈ ਅਤੇ ਸਿੱਖਣ ਦੀ ਗੱਲ ਹੈ। ਪੂਰੀ ਰੈਂਕਿੰਗ ਤੋਂ ਆਪਾਂ ਅਭੀ ਐਕਸਪਲੋਰ ਕਰ ਰਹੇ ਹੈਗੇ ਕਿ ਕਿਸ ਪੈਰਾਮੀਟਰਸ 'ਤੇ ਸਾਨੂੰ ਕਮ ਮਿਲੇ ਹੈਗੇ, ਕਿਸ ਪੈਰਾਮੀਟਰਸ 'ਤੇ ਸਾਨੂੰ ਜ਼ਿਆਦਾ ਮਿਲੇ ਹੈਗੇ, ਕਿਉਂਕਿ ਸਵੱਛਤਾ ਸਰਵੇਖਣ ਰੈਂਕਿੰਗ ਵਿੱਚ ਕਾਫੀ ਚੀਜ਼ें ਹੁੰਦੀ ਹੈਗੀ, ਸਟਾਰਟਸ ਫਰੋਮ ਕਿ ਡੋਰ ਟੂ ਡੋਰ ਜਿਹੜੀ ਕੂੜਾ ਚੱਕਣ ਦੀ ਸਟਾਰਟ ਹੈ, ਫਿਰ ਉਸ ਸੈਗਰੀਗੇਸ਼ਨ ਹੋ ਰਹੀ ਹੈ ਕਿ ਨਹੀਂ ਹੋ ਰਹੀ ਹੈ, ਅਤੇ ਉਸਦਾ transportation from secondary, primary to secondary ਅਤੇ ਫਾਈਨਲ ਪੁਆਇੰਟਸ, ਅਤੇ ਕਾਫੀ ਸਾਰੇ ਇਸ਼ੂਜ਼ ਰਹਤੇ ਹੈ। ਅਸੀਂ ਦੇਖ ਰਹੇ ਕਿ ਕਿਸ ਮੇਂ ਸਾਨੂੰ ਕਮ ਮਿਲਾ ਹੈ, ਬਟ ਇਵਨ ਵਿਦਆਊਟ ਰੈਂਕਿੰਗ ਅਸੀਂ ਦੇਖਦੇ ਹੈਗੇ ਕਿ ਸ਼ਹਿਰ ਮੇ ਕਈ ਸਾਰੀ ਜਗ੍ਹਾ 'ਤੇ ਲੋੜ ਹੈ ਕਿ ਅਸੀਂ ਜ਼ਿਆਦਾ ਅੱਛੇ ਸੇ ਸਫਾਈ ਕਰੀਏ, ਸਪੈਸ਼ਲੀ ਸੈਕੰਡਰੀ ਪੁਆਇੰਟਸ ਜਿਹੜੇ ਹੈਗੇ, ਜਹਾਂ ਕੂੜਾ ਇੱਕ ਵਾਰ ਆ ਕੇ ਰੱਖਿਆ ਜਾਂਦਾ ਹੈਗਾ ਅਤੇ ਵਹਾਂ ਸੇ ਫਿਰ ਫਾਈਨਲ ਚੱਕਿਆ ਜਾਂਦਾ ਹੈਗਾ। ਆਪਾਂ ਕੋਸ਼ਿਸ਼ ਕਰ ਰਹੇ ਹੈ ਕਿ ਉਹ ਸੈਕੰਡਰੀ ਪੁਆਇੰਟਸ ਆਪਾਂ ਖਾਲੀ ਕਰ ਦਈਏ, ਖ਼ਤਮ ਕਰ ਦਈਏ, ਤਾਂ ਕਿ ਉਹ ਜੋ 6-7 ਸ਼ਹਿਰ ਕੇ ਪੁਆਇੰਟਸ ਹੈ ਜੋ ਜ਼ਿਆਦਾ ਗੰਦੇ ਦਿਖਦੇ ਹੈਗੇ, ਉਸਨੂੰ ਅਸੀਂ ਖ਼ਤਮ ਕਰਾਈਏ। ਉਸ ਲਈ ਜਿਹੜਾ ਲੋਕਲ ਗਵਰਨਮੈਂਟ ਹੈ, ਅਦਾਰਾ ਹੈਗਾ, ਉਹ ਕੁਛ ਰਿਕਸ਼ਾਜ਼ ਮੋਡੀਫਾਈ ਕਰਕੇ ਡਰਮਸ ਲਗਾ ਕੇ, ਤਾਂ ਕਿ ਉਹ ਕੂੜਾ ਵਹਾਂ ਆਏ ਹੀ ਨਹੀਂ। ਕੂੜਾ ਜਦੋਂ ਆਉਂਦਾ ਹੈਗਾ ਘਰਾਂ ਤੋਂ, ਤੇ ਉਹ ਡਾਇਰੈਕਟਲੀ ਵਹਾਂ ਸੇ ਵਹਾਂ 'ਤੇ ਰੱਖਣ ਦੀ ਬਜਾਏ सीधे ਹੀ ਟਰਸ਼ਰੀ ਪੁਆਇੰਟ 'ਤੇ ਚਲਾ ਜਾਏ, ਤਾਂ ਕਿ ਉਸ 'ਤੇ ਸ਼ਹਿਰ ਸਾਫ਼ ਹੋਊਗਾ। ਮੇਰੀ ਸਾਥ ਹੀ ਸਾਥ ਲੋਕਾਂ ਨੂੰ ਵੀ ਅਪੀਲ ਹੈਗੀ ਕਿ ਸ਼ਹਿਰ ਸਬਕਾ ਹੈ ਅਤੇ ਜਿਹੜਾ ਕੂੜਾ ਉਠਾਉਣ ਆਉਂਦਾ ਹੈਗਾ ਉਹਨਾਂ ਦੇ ਘਰ, ਉਹ ਜ਼ਰੂਰ ਉਸਨੂੰ ਦੇਣ। ਅਤੇ ਉਸਕੇ ਬਾਅਦ ਮੇ ਕਈ ਲੋਕੀ ਰੋਡ 'ਤੇ ਕੂੜਾ ਫੇਂਕ ਕੇ ਚਲੇ ਜਾਂਦੇ ਹੈਗੇ ਸੁਬਹ ਸਵੇਰੇ, ਉਹ ਅਸੀਂ ਨਾ ਕਰੀਏ ਐਂਡ ਜਿਹੜੇ ਕੂੜਾ ਚੱਕਣ ਲਈ ਕਰਮਚਾਰੀ ਹੈਗੇ, ਉਹਨਾਂ ਦਾ ਪੂਰਾ ਸਹਿਯੋਗ ਦਈਏ। ਆਪਾਂ ਪੂਰੀ ਕੋਸ਼ਿਸ਼ ਕਰ ਰਹੇ ਹੈਗੇ, ਐਵਰੀ ਵੀਕ ਅਸੀਂ ਮੀਟਿੰਗ ਕਰਦੇ ਹੈਗੇ ਅਬਾਊਟ ਜਿਹੜੇ ਪੁਆਇੰਟਸ ਹੈਗੇ ਵੀਕ, ਅਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਨੈਕਸਟ ਸਰਵੇਖਣ ਵਿੱਚ ਆਪਾਂ ਆਪਣੀ ਰੈਂਕਿੰਗ ਆਏ ਔਰ ਉਸ ਤੋਂ ਬਹੁਤ ਪਹਿਲਾਂ ਲੋਕਾਂ ਨੂੰ ਸਾਫ਼ ਸੁਥਰਾ ਸ਼ਹਿਰ ਦਿਖੇ।
ਸਰ, ਸਾਲ 2023 ਦੇ ਵਿੱਚ ਕਿਤਨੇ ਰੈਂਕ ਤੁਸੀਂ, ਕਿਤਨਾ ਫਰਕ ਪਿਆ ਹੈ, ਡਿਫਰੈਂਟ ਕਿੰਨਾ ਆਇਆ ਇਸ ਵਾਰ?
ਲਾਸਟ ਈਅਰ ਕਹਿ ਰਹੇ ਸੀਗੇ ਕਿ ਆਪਣੀ ਰੈਂਕਿੰਗ 10th ਥੀ, ਇਸ ਈਅਰ 78th ਆਈ ਹੈ। It's a matter of concern ਕਿ ਰੈਂਕਿੰਗ ਕਾफ़ੀ ਕਮ ਆਈ ਹੈ। ਇਹ ਆਪਾਂ ਰਿਪੋਰਟ ਐਗਜ਼ਾਮਿਨ ਕਰ ਰਹੇ ਹੈਗੇ, ਡਿਟੇਲ ਮੇ ਅਸੀਂ ਤੁਹਾਨੂੰ ਬਾਅਦ ਮੇਂ ਦੱਸ ਸਕਦੇ ਹੈਗੇ, ਬਟ ਅਗਰ 78th ranking ਹੈ ਤੇ ਹਰ ਇੱਕ ਇਸ਼ੂ 'ਤੇ ਹੀ ਰੈਂਕਿੰਗ ਪਿੱਛੇ ਗਈ ਹੋਣੀ ਹੈ, ਕਿਉਂਕਿ 10th ਸੇ ਤੋਂ 78th ਕਾफ़ੀ ਪਿੱਛੇ ਹੈ। ਸੋ ਡੋਰ ਐਵਰੀ ਪੁਆਇੰਟ ਜਿਹੜਾ ਹੈਗਾ, door step, door to door collection, segregation, I think ਸਾਰੇ ਪੁਆਇੰਟਸ 'ਤੇ ਐਕਸਟਰਾ ਐਫਰਟ ਦੀ ਲੋੜ ਹੈ ਅਤੇ ਮੈਂ ਡਿਪਾਰਟਮੈਂਟਸ ਨਾਲ ਵੀ ਮੀਟਿੰਗ ਕਰਾਂਗਾ। ਬਟ ਰੈਂਕਿੰਗ ਚਲੋ ਨੈਕਸਟ ਸਰਵੇਖਣ ਤੋਂ ਨੈਕਸਟ ਈਅਰ ਹੋਊਗਾ, 24 ਵਿੱਚ, 25 ਵਿੱਚ, ਬਟ ਆਪਾਂ ਕੋਸ਼ਿਸ਼ ਕਰਕੇ ਆਪਣੇ ਅਗਲੇ 1-2 ਮਹੀਨਾ ਵਿੱਚ ਹੀ ਆਪਾਂ ਕੋਸ਼ਿਸ਼ ਕਰਾਂਗੇ ਕਿ ਜਹਾਂ ਜਹਾਂ ਆਪਾਂ ਪਿੱਛੇ ਆਏ ਹੈਗੇ, ਉਸ ਨੂੰ ਅੱਛਾ ਅੱਛਾ ਕਰੀਏ।
सर, तीनों सब डिवीजन की अलग अलग आई है, जैसे ਹੁਣ कोटकपूरा की काफ़ी पीछे चल गई है, 106 हो गई है।
जी, वही जैसे मैं कह रहा कि ਹਰ ਇੱਕ ਪੁਆਇੰਟ 'ਤੇ ਜ਼ੋਰ ਦੇਣੇ ਦੀ ਜ਼ਰੂਰਤ ਹੈ ਅਤੇ ਸਵੱਛ ਭਾਰਤ ਮਿਸ਼ਨ ਦੇ ਫੰਡਸ ਵੀ ਸਾਡੇ ਕੋਲ ਹੈਗੇ। ਅਭੀ ਸਾਰੇ ਕੇ ਸਾਰੇ ਮਿਊਨਿਸਪੈਲਿਟੀਜ਼ ਕਰੀਬ 1.25 ਕਰੋੜ ਦੇ ਸਵੱਛ ਭਾਰਤ ਮਿਸ਼ਨ ਦੇ ਅੰਦਰ ਮੇ ਸਾਰੇ ਉਹ ਖਰੀਦ ਰਹੇ ਹੈਗੇ, ਚਾਹੇ ਉਹ ਰੇਹੜੀ ਹੋ ਜਿਸ 'ਤੇ ਕੂੜਾ ਚੱਕਿਆ ਜਾਂਦਾ ਹੈ, ਚਾਹੇ ਕੋਈ ਮਸ਼ੀਨ ਹੋ ਸਾਫ਼ ਸਫਾਈ ਕਰਨ ਵਾਲੀ। ਅਤੇ ਬਹੁਤ ਜਲਦੀ ਹੀ ਇੱਕ ਮਹੀਨੇ ਦੇ ਅੰਦਰ ਅੰਦਰ ਸਾਡੇ ਕੋਲ ਸਾਰੀ ਮਸ਼ੀਨ, ਸਾਰੇ ਇਕਵਿਪਮੈਂਟਸ ਆ ਜਾਣਗੇ, ਤਾਂ ਉਸ ਤੋਂ ਵੀ ਸੁਧਾਰ ਹੁੰਦਾ ਹੈਗਾ, ਕਿਉਂਕਿ we will get all the machines। साथ ही जैतो में जो बाहर पहले से ਕਾफ़ੀ ਪ੍ਰੋਬਲਮ ਚਲੀ ਆ ਰਹੀ ਸੀ ਕਿ ਉਹਨਾਂ ਦੇ 50 ਕਰਮਚਾਰੀ ਉਹਨਾਂ ਨੇ ਰੱਖਣੇ ਸੀਗੇ ਔਨ ਕੰਟਰੈਕਟ ਬੇਸਿਸ, ਉਹ ਵੀ ਆਲਮੋਸਟ ਫਾਈਲ ਫਾਈਨਲ ਹੋ ਚੁੱਕੀ ਹੈ ਤੇ 50 ਨਏ ਕਰਮਚਾਰੀ ਆਉਣ 'ਤੇ ਵਹਾਂ 'ਤੇ ਪ੍ਰੋਬਲਮ ਆ ਜਾਏਗੀ। ਕੋਟਕਪੂਰਾ ਮੇਂ ਅਸੀਂ ਸੀਵਰੇਜ ਕਲੀਨਿੰਗ ਕਰਵਾ ਰਹੇ ਹੈਗੇ ਸੁਪਰ ਸਕਸ਼ਨ ਮਸ਼ੀਨ ਰਾਹੀਂ, ਵਹੀ ਆਪਾਂ ਜੈਤੋ ਵੀ ਕਰਾਵਾਂਗੇ। ਆਰਡਰਸ ਹੋ ਚੁੱਕੇ ਹੈਗੇ, ਉਹਨਾਂ ਦੀ ਟੈਂਡਰ ਵੀ ਫਾਈਲ ਲੱਗ ਚੁੱਕੀ ਹੈ। ਤੇ ਇਹ ਸਾਰੇ ਕਰਨ ਤੋਂ ਵੀ ਹੋਪ that ਸਾਫ ਸੁਥਰਾ ਸ਼ਹਿਰ ਔਰ ਦਿਖੂਗਾ ਆਉਣ ਵਾਲੇ ਸਮੇਂ ਮੇਂ। ਤੇ ਅਗਲੇ ਸਰਵੇਖਣ ਮੇਂ ਆਪਾਂ ਪੂਰਾ ਕੋਸ਼ਿਸ਼ ਕਰਾਂਗੇ ਕਿ ਆਪਣੇ ਅਗਲੇ ਇੱਕ ਸਾਲ ਅਸੀਂ ਕਰੀਏ ਮਿਹਨਤ ਤਾਂ ਕਿ ਅਗਲੀ ਰੈਂਕਿੰਗ ਆਪਣੀ ਜ਼ਰੂਰ ਅੱਛੀ ਆਏ।
Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।